ਤੂੜੀ ਦੇ ਰੇਟ ਦੱਸਣ ਲੱਗੇ ਜੀ ਕਿਸਾਨ ਵੀਰੋ, ਅੱਜ ਤਰੀਕ ਹੋ ਗਈ ਹੈ ਜੀ 8 ਫਰਵਰੀ 2026। ਇਹ ਰੇਟ punjab ਅਤੇ ਇਹਦੇ ਨਾਲ ਲੱਗਦੇ ਇਲਾਕਿਆਂ ਦੇ ਰੇਟ ਨੇ ਜੀ। ਇਹ ਸਾਰੀ ਜਾਣਕਾਰੀ ਸੋਸ਼ਲ ਮੀਡੀਆ ਤੋਂ ਇਕੱਠੀ ਕਰਕੇ ਆਪ ਜੀ ਨੂੰ ਦਿੱਤੀ ਜਾ ਰਹੀ ਆ। ਜਾਣਕਾਰੀ ਵਧੀਆ ਲੱਗੀ ਤਾਂ ਜਰੂਰ ਅੱਗੇ ਸ਼ੇਅਰ ਕਰ ਦਿਓ ਤੇ ਰੋਜ਼ਾਨਾ ਤੂੜੀ ਅਤੇ ਹਰੇ ਚਾਰੇ ਦੇ ਰੇਟ ਜਾਣਨ ਲਈ ਆਪਣੇ ਇਸ ਪੇਜ ਨੂੰ ਜਰੂਰ ਫੋਲੋ ਕਰ ਲਿਓ ਜੀ। ਅੱਜ ਅਬੋਹਰ ਦੇ ਵਿੱਚ ਤੂੜੀ ਵਿਕੀ ਹੈ ਜੀ 620 ਰੁਪਏ ਨੂੰ ਜੀ। ਮੱਖੂ ਦੇ ਵਿੱਚ ਰੇਟ ਰਿਹਾ ਜੀ 450 ਰੁਪਏ ਤੋਂ ਲੈ ਕੇ 520 ਰੁਪਏ ਜੀ। ਧੂਰੀ ਦੇ ਵਿੱਚ 550 ਰੇਟ ਰਿਹਾ ਜੀ ਤੂੜੀ ਦਾ। ਅੰਬਾਲਾ ਦੇ ਵਿੱਚ 800 ਰੁਪਏ ਤੋਂ ਲਗਭਗ ਰੇਟ ਚੱਲ ਰਿਹਾ ਜੀ ਤੂੜੀ ਦਾ। ਜਗਰਾਉਂ ਦੇ ਵਿੱਚ 720 ਰੁਪਏ ਨੂੰ ਕੁਆਂਟਲ ਵਿਕੀ ਹੈ ਜੀ ਤੂੜੀ। ਲੁਧਿਆਣਾ ਦੇ ਵਿੱਚ 605 ਰੁਪਏ ਡਹਿਰੀਆਂ ਇਲਾਕੇ ਦੇ ਵਿੱਚ ਜੀ। ਤਰਨਤਾਰਨ ਦੇ ਵਿੱਚ 650 ਰੁਪਏ ਨੂੰ ਚੱਲ ਰਿਹਾ ਜੀ ਤੂੜੀ ਦਾ ਰੇਟ। ਮਲੋਟ ਦੇ ਵਿੱਚ 610 ਰੁਪਏ ਨੂੰ ਵਿਕ ਰਹੀ ਹੈ ਜੀ ਤੂੜੀ। ਅੰਮ੍ਰਿਤਸਰ ਸਾਹਿਬ ਦੇ ਵਿੱਚ 700 ਰੁਪਏ ਨੂੰ ਆ ਜੀ। ਪਟਿਆਲਾ ਦੇ ਵਿੱਚ 750 ਰੁਪਏ ਚੱਲ ਰਿਹਾ ਜੀ ਤੂੜੀ ਦਾ ਰੇਟ। ਕੋਟਕਪੂਰਾ ਦੇ ਵਿੱਚ 565 ਰੁਪਏ ਨੂੰ ਵਿਕੀ ਹੈ ਜੀ ਤੂੜੀ ਅੱਜ। ਮੁੱਲਾਂਪੁਰ ਦਾਖਾ ਦੇ ਵਿੱਚ 650 ਰੁਪਏ ਰਿਹਾ ਜੀ ਤੂੜੀ ਦਾ ਰੇਟ। ਮੋਗਾ ਦੇ ਵਿੱਚ 565 ਰੁਪਏ ਕੁਆਂਟਲ ਵਿਕੀ ਹੈ ਜੀ ਤੂੜੀ ਅੱਜ। ਅੰਬਾਲਾ ਦੇ ਵਿੱਚ 800 ਰੁਪਏ ਰੇਟ ਰਿਹਾ ਜੀ ਤੂੜੀ ਦਾ ਅੱਜ। ਮੋਹਾਲੀ ਦੇ ਵਿੱਚ 850 ਰੁਪਏ ਰੇਟ ਰਿਹਾ ਜੀ। ਮਲੇਰਕੋਟਲਾ ਦੇ ਵਿੱਚ 550 ਤੋਂ ਲੈ ਕੇ 600 ਰੁਪਏ ਰੇਟ ਚੱਲ ਰਿਹਾ ਜੀ ਤੂੜੀ ਦਾ। ਬਾਘਾ ਪੁਰਾਣਾ ਦੇ ਵਿੱਚ 550 ਰੁਪਏ ਚੱਲ ਰਿਹਾ ਜੀ। ਯਮੁਨਾ ਨਗਰ ਦੇ ਵਿੱਚ 700 ਤੋਂ 800 ਰੁਪਏ ਨੂੰ ਤੂੜੀ ਵਿਕ ਰਹੀ ਹੈ ਜੀ। ਜਲੰਧਰ ਦੇ ਵਿੱਚ 700 ਤੋਂ ਲੈ ਕੇ 730 ਰੁਪਏ ਨੂੰ ਜੀ। ਜੰਮੂ ਇਲਾਕੇ ਦੇ ਵਿੱਚ 1000 ਤੋਂ ਲੈ ਕੇ 1100 ਰੁਪਏ ਤੱਕ ਵਿਕ ਰਹੀ ਹੈ ਤੂੜੀ ਜੀ। ਪਠਾਨਕੋਟ ਦੇ ਵਿੱਚ 1050 ਰੁਪਏ ਰੇਟ ਚੱਲ ਰਿਹਾ ਜੀ ਤੂੜੀ ਦਾ। ਹੁਸ਼ਿਆਰਪੁਰ ਦੇ ਵਿੱਚ 950 ਰੁਪਏ ਹੈ ਜੀ। ਨਵਾਂ ਸ਼ਹਿਰ ਦੇ ਵਿੱਚ 850 ਤੋਂ 900 ਰੁਪਏ ਨੂੰ ਵਿਕ ਰਹੀ ਹੈ ਜੀ ਤੂੜੀ। ਫਿਰੋਜ਼ਪੁਰ ਦੇ ਵਿੱਚ 550 ਤੋਂ 600 ਰੁਪਏ ਰੇਟ ਚੱਲ ਰਿਹਾ ਜੀ ਤੂੜੀ ਦਾ। ਫਰੀਦਕੋਟ ਦੇ ਵਿੱਚ 550 ਤੋਂ 600 ਨੂੰ ਵਿਕ ਰਹੀ ਹੈ ਜੀ। ਬਠਿੰਡਾ ਦੇ ਵਿੱਚ 550 ਤੋਂ ਜਾਂ 570 ਰੁਪਏ ਲਗਭਗ ਰੇਟ ਚੱਲ ਰਿਹਾ ਜੀ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ 550 ਤੋਂ 600 ਰੁਪਏ ਹੈ ਜੀ ਰੇਟ। ਰਾਜਪੁਰਾ ਦੇ ਵਿੱਚ 800 ਤੋਂ 830 ਰੁਪਏ ਰੇਟ ਚੱਲ ਰਿਹਾ ਜੀ ਤੂੜੀ ਦਾ। ਹਿਮਾਚਲ ਪ੍ਰਦੇਸ਼ ਊਨਾ ਦੇ ਵਿੱਚ 1050 ਤੋਂ 1100 ਰੁਪਏ ਨੂੰ ਤੂੜੀ ਵਿਕ ਰਹੀ ਹੈ ਜੀ। ਗੜ੍ਹਸ਼ੰਕਰ ਦੇ ਵਿੱਚ 900 ਰੁਪਏ ਰੇਟ ਚੱਲ ਰਿਹਾ ਜੀ। ਨੰਗਲ ਡੈਮ 1000 ਤੋਂ 1050 ਰੁਪਏ ਨੂੰ ਤੂੜੀ ਵਿਕ ਰਹੀ ਹੈ ਜੀ। ਸਮਰਾਲਾ ਦੇ ਵਿੱਚ 800 ਤੋਂ 850 ਰੁਪਏ ਜੀ। ਅਨੰਦਪੁਰ ਸਾਹਿਬ ਦੇ ਵਿੱਚ 1000 ਰੁਪਏ ਰੇਟ ਚੱਲ ਰਿਹਾ ਜੀ। ਸੁਨਾਮ ਦੇ ਵਿੱਚ 550 ਤੋਂ 600 ਰੁਪਏ ਚੱਲ ਰਿਹਾ ਜੀ ਰੇਟ। ਫਤਿਹਗੜ੍ਹ ਸਾਹਿਬ ਦੇ ਵਿੱਚ 800 ਰੁਪਏ ਤੇ ਕਪੂਰਥਲਾ ਦੇ ਵਿੱਚ 750 ਰੇਟ ਚੱਲ ਰਿਹਾ ਜੀ। ਜਾਣਕਾਰੀ ਵਧੀਆ ਲੱਗੀ ਤਾਂ ਜਰੂਰ ਸ਼ੇਅਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।